ਪਰਿਵਾਰ ਨੂੰ ਬੇਹੋਸ਼ ਕਰਕੇ ਘਰ ਦੇ ਵਿੱਚੋਂ ਸਾਰਾ ਸਮਾਨ ਇੱਥੋਂ ਲੁੱਟ ਕੇ ਫਰਾਰ ਹੋ ਜਾਂਦਾ ਹੈ। ਜੋ ਵੀ ਚੀਜ਼ ਆ, ਸਾਰੀਆਂ ਚੀਜ਼ਾਂ ਕੱਲੀਆਂ ਕੱਲੀਆਂ ਖਿਲਾਰੀਆਂ ਗਈਆਂ, ਚੈੱਕ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਇੱਥੋਂ ਲੈ ਕੇ ਫਰਾਰ ਹੋਇਆ।
ਖਰੇ ਵੀ ਵੈਸੇ ਕੋਈ ਬੱਚਿਆਂ ਨੇ ਕਰ ਦਿੱਤਾ ਹੈ। ਤੇ ਦੂਜੇ ਕਮਰੇ ਦੇ ਵਿੱਚ ਵੇਖਿਆ ਤੇ ਫਿਰ ਤੀਜੇ ਕਮਰੇ 'ਚ ਦੇਖਿਆ ਤੇ ਫਿਰ ਸਾਰਿਆਂ ਦੇ ਵਿੱਚ ਖਿਲਾਰਾ ਪਿਆ ਆ ਤੇ ਫਿਰ ਮੈਨੂੰ ਵੀ ਇਸ ਚੀਜ਼ ਦੀ ਸਮਝ ਆ ਗਈ ਵੀ ਅਸੀਂ ਵੀ ਲੁੱਟੇ ਗਏ ਹਾਂ। 12 ਵੱਜ ਕੇ 5 ਮਿੰਟ ਤੇ ਬੰਦਾ ਜਿਹੜਾ ਉਹ ਐਂਟਰ ਕੀਤਾ ਹੈ, ਮੂੰਹ ਬੰਨਿਆ ਹੋਇਆ ਚਿੱਟੇ ਕੱਪੜੇ ਨਾਲ, ਉੱਤੋਂ ਸਿਰ ਵੀ ਚਿੱਟੇ ਕੱਪੜੇ ਨਾਲ ਢਕਿਆ ਹੋਇਆ।
ਇੱਥੋਂ ਤੱਕ ਕਿ ਫਰਿੱਜ ਖੋਲ ਕੇ ਉਹਦੇ ਵਿੱਚੋਂ ਸੇਬ ਕੱਢੇ।
ਅੱਛਾ।
ਸੇਬ ਕੱਢ ਕੇ ਉੱਤੇ ਛੱਤ 'ਤੇ ਬਹਿ ਕੇ ਉਹਨਾਂ ਸੇਬ ਖਾਦੇ।
ਚੋਰੀ ਕੀਤੀ, ਪਹਿਲਾਂ ਲੁੱਟਿਆ, ਫਿਰ ਇੱਥੇ ਬਹਿ ਕੇ ਆਰਾਮ ਦੇ ਨਾਲ ਪਾਰਟੀ ਕੀਤੀ, ਇੱਥੇ ਪੌੜੀਆਂ ਤੇ ਬਹਿ ਕੇ। ਔਰ ਦਲੇਰੀ ਵੇਖੋ ਉਹਨਾਂ ਦੀ ਕਿੰਨੀ ਕਿ ਪੂਰਾ ਪਿੰਡ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਡਰ ਵੀ ਪਿੰਡ ਦੇ ਵਿੱਚ ਅਸੀਂ ਫੜੇ ਜਾਵਾਂਗੇ। ਸਮਾਨ ਕਿੰਨਾ ਕੁ, ਕਿਹੜੀ ਕਿਹੜੀ ਚੀਜ਼ ਚੋਰੀ ਹੋਈ ਹੈ?
ਕੰਨਾਂ ਦੀਆਂ ਵਾਲੀਆਂ ਸੀਗੀਆਂ, ਮੁੰਦਰੀ ਸੀਗੀ ਤੇ ਇੱਕ ਨਥਲੀ ਸੀ, 8000 ਰੁਪਈਆ ਨਗਦੀ ਸੀਗਾ ਜੀ।
ਬਾਕੀ ਜਿਹੜੇ ਚੋਰ ਆਏ ਨੇ ਘਰ ਦੇ ਵਿੱਚ ਬੜੇ ਬੇਧੜਕ ਹੋ ਕੇ ਆਏ ਨੇ।
ਯਾਨੀ ਕਿ ਚਲੋ ਇਹ ਘਟਨਾ ਪਹਿਲਾਂ ਵੀ ਹੋਈ ਆ, ਪਰ ਆ ਜਿਹੜੀ ਇਹੋ ਜਿਹੀ ਘਟਨਾ ਜਿਹੜੀ ਆ ਬੇਹੋਸ਼ ਕਰਕੇ, ਇਹ ਤਾਂ ਮਤਲਬ ਹੈਰਾਨੀਜਨਕ ਆ।
ਇਹ ਹੈਰਾਨੀਜਨਕ ਹੈ ਜੀ, ਇਹ ਪਹਿਲੀ ਵਾਰ ਹੋਈ ਹੈ। ਤੇ ਤੜਕੇ 3 ਵਜੇ ਤਾਂ ਵੈਸੇ ਹੀ ਉੱਠ ਕੇ ਨਿਤਨੇਮ ਕਰਨਾ ਹੁੰਦਾ ਇਹਨੇ, ਤੇ ਇਹਦੇ ਕੋਲ ਨਹੀਂ ਉੱਠਿਆ ਗਿਆਗਾ। ਵੀ 2-2.5 ਘੰਟੇ ਉਹਨਾਂ ਘਰੇ ਲਾਏ ਆ ਤੇ ਲਾਈ ਵੀ ਇੰਨਾ ਟਾਈਮ ਲੱਗ ਗਿਆ ਉਹਨਾਂ ਨੂੰ ਵੀ ਕਹੋਗੇ ਇਹਨਾਂ ਨੂੰ ਬੇਹੋਸ਼ ਕਰਕੇ ਇਹਨਾਂ ਨੂੰ ਤਾਂ ਸੁਰਤ ਹੀ ਨਹੀਂ।
ਪੂਰਾ ਪਰਿਵਾਰ ਵਿਹੜੇ ਦੇ ਵਿੱਚ ਰਾਤ ਸੁੱਤਾ ਹੁੰਦਾ ਹੈ ਤੇ ਕੋਈ ਵਿਅਕਤੀ ਆ ਕੇ ਕੋਈ ਬੇਹੋਸ਼ ਕਰਨ ਵਾਲੀ ਸਪਰੇਅ ਛਿੜਕਦਾ ਹੈ ਔਰ ਉਸ ਤੋਂ ਬਾਅਦ ਪੂਰਾ ਪਰਿਵਾਰ ਨੂੰ ਬੇਹੋਸ਼ ਕਰਕੇ ਘਰ ਦੇ ਵਿੱਚੋਂ ਸਾਰਾ ਸਮਾਨ ਇੱਥੋਂ ਲੁੱਟ ਕੇ ਫਰਾਰ ਹੋ ਜਾਂਦਾ ਹੈ, ਯਾਨੀ ਕਿ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਆਹ ਹਾਲਾਤ ਤੁਹਾਨੂੰ ਦਿਖਾਉਣੇ ਆ ਵੀ ਘਰ ਦੇ ਕੀ ਹਾਲਾਤ ਕੀਤੇ ਨੇ। ਜਿਹੜੀ ਵੀ ਚੀਜ਼ ਉਹਨਾਂ ਨੂੰ ਮਿਲੀ ਆ, ਉਹ ਇੱਥੋਂ ਉਹਨਾਂ ਨੇ ਚੱਕੀ ਆ। ਅਲਮਾਰੀਆਂ ਖੋਲ ਕੇ ਆ ਇੱਥੋਂ ਇੱਕ ਵਾਰ ਨਜ਼ਰ ਮਾਰੋ ਕਿ ਅਲਮਾਰੀ ਦੇ ਵਿੱਚੋਂ ਸਾਰਾ ਸਮਾਨ ਜਿਹੜਾ ਖਿਲਾਰਿਆ ਗਿਆ। ਕਰੀਬ 1.5-2 ਘੰਟੇ ਲੱਗਦਾ ਹੈ ਕਿ ਉਹ ਚੋਰ ਲੱਗੇ ਰਹੇ ਨੇ ਔਰ ਸਾਰਾ ਸਮਾਨ ਕੱਢ ਕੇ ਉਸ ਤੋਂ ਬਾਅਦ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਸੀ, ਸੋਨਾ, ਪੈਸੇ, ਉਹ ਉੱਪਰ ਲੋਕਰ ਆ, ਲੋਕਰ ਦਾ ਲੌਕ ਖੋਲ੍ਹਿਆ, ਤੋੜਿਆ ਨਹੀਂ, ਲੌਕ ਖੋਲ੍ਹਿਆ ਗਿਆ। ਚਾਬੀ ਆ ਪਈ ਆ। ਚਾਬੀ ਨਾਰਮਲੀ ਘਰਾਂ ਦੇ ਵਿੱਚ ਆਪਾਂ ਰੂਟੀਨ 'ਚ ਲੌਕ ਲਾ ਕੇ ਇੱਥੇ ਸਾਈਡ ਤੇ ਰੱਖ ਦਿੰਦੇ, ਚਾਬੀ ਕਹਿੰਦੇ ਵੀ ਇੱਥੇ ਹੀ ਪਈ ਸੀ। ਇੱਥੋਂ ਲਾ ਕੇ ਲੌਕ, ਲੋਕਰ ਖੋਲ੍ਹਿਆ, ਉਹਦੇ 'ਚੋਂ ਸਮਾਨ ਕੱਢਿਆ, ਉਹ ਪਰਲੀ ਅਲਮਾਰੀ ਬੰਦ ਸੀ, ਉਹਦੀ ਚਾਬੀ ਉੱਥੋਂ ਕੱਢੀ ਆ ਔਰ ਉਸ ਤੋਂ ਬਾਅਦ ਕੱਲੀ ਕੱਲੀ ਚੀਜ਼, ਡਾਕੂਮੈਂਟ ਹੋ ਗਏ, ਜੋ ਵੀ ਚੀਜ਼ ਆ, ਸਾਰੀਆਂ ਚੀਜ਼ਾਂ ਕੱਲੀਆਂ ਕੱਲੀਆਂ ਖਿਲਾਰੀਆਂ ਗਈਆਂ, ਚੈੱਕ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਇੱਥੋਂ ਲੈ ਕੇ ਫਰਾਰ ਹੋਇਆ। ਇਹ ਇੱਕ ਪਿੱਛੇ ਵਾਲੀ ਅਲਮਾਰੀ ਆ ਔਰ ਇੱਕ ਹੀ ਕਮਰਾ ਨਹੀਂ, ਦੂਜੇ ਕਮਰਿਆਂ ਦੇ ਵਿੱਚ ਵੀ ਇਸੇ ਤਰੀਕੇ ਦੇ ਜਿਹੜੇ ਹਾਲਾਤ ਬਣੇ ਨੇ। ਇੱਧਰ ਪਹਿਲਾਂ ਤੁਹਾਨੂੰ ਨਜ਼ਰ ਮਰਾ ਦਈਏ, ਇਸ ਕਮਰੇ ਦੇ ਵਿੱਚ ਵੀ ਆ ਸਾਹਮਣੇ ਅਲਮਾਰੀ ਨੂੰ ਖੋਲ੍ਹਿਆ ਗਿਆ, ਆ ਇਹਨੂੰ ਖੋਲ੍ਹਿਆ ਗਿਆ। ਉਸ ਤੋਂ ਬਾਅਦ ਆ ਉੱਪਰ ਟਰੰਕ ਪਏ ਨੇ, ਆ ਪੇਟੀ, ਇਹ ਸਾਰਿਆਂ ਨੂੰ ਜਿਹੜਾ ਖੋਲ੍ਹਿਆ ਗਿਆ। ਪਹਿਲਾਂ ਖੋਲ੍ਹ ਕੇ ਇੱਥੋਂ ਜਿਹੜੀ ਵੀ ਚੀਜ਼ ਹੱਥ ਆਈ, ਉਹ ਇੱਥੋਂ ਲੈ ਕੇ ਫਰਾਰ ਹੋ ਗਏ। ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ, ਇੱਕ ਕਮਰਾ ਇੱਧਰ ਹੋਰ ਹੈਗਾ। ਇਸ ਕਮਰੇ ਦੇ ਨਾਲ, ਇਸ ਕਮਰੇ 'ਚੋਂ ਵੀ ਆ ਬੈੱਡਾਂ ਦੀਆਂ ਢੋਆਂ 'ਚੋਂ, ਬੈੱਡਾਂ ਦੇ ਵਿੱਚੋਂ, ਢੋ 'ਚੋਂ ਸਾਰਾ ਸਮਾਨ ਜਿਹੜਾ ਇੱਥੋਂ ਕੱਢਿਆ। ਆਹ ਅਲਮਾਰੀ ਖੋਲ੍ਹੀ ਔਰ ਨਾਲ ਇਹਨਾਂ ਦੀ ਇਹ ਕਰਿਆਨੇ ਵਾਲੀ ਦੁਕਾਨ ਆ ਔਰ ਇਧਰੋਂ ਵੀ ਸੜਕ ਪੈਂਦੀ ਆ ਔਰ ਘਰ ਦੇ ਦੂਜੇ ਪਾਸੋਂ ਵੀ ਸੜਕ ਪੈਂਦੀ ਆ, ਬਿਲਕੁਲ ਕੋਨੇ ਦੇ ਘਰ ਆ। ਔਰ ਇੱਥੋਂ ਵੀ ਗੱਲੇ ਦੇ ਵਿੱਚੋਂ ਪੈਸੇ ਕੱਢ ਕੇ ਫਰਾਰ ਹੋ ਗਏ ਨੇ। ਔਰ ਗੱਲਬਾਤ ਪਰਿਵਾਰ ਦੇ ਨਾਲ ਵੀ ਕਰ ਲੈਂਦੇ ਹਾਂ, ਨੁਕਸਾਨ ਕਿੰਨਾ ਹੋਇਆ। ਔਰ ਤੁਹਾਨੂੰ ਦੱਸ ਦਈਏ ਇਹ ਹੋਇਆ ਕਿਉਂ, ਕਿਉਂਕਿ ਪਰਿਵਾਰ ਇੱਥੇ ਬਾਹਰ ਵਿਹੜੇ ਦੇ ਵਿੱਚ ਸੁੱਤਾ ਸੀ ਰਾਤ ਨੂੰ, ਖੁੱਲੇ ਵਿਹੜੇ ਦੇ ਵਿੱਚ। ਔਰ ਤਕਰੀਬਨ ਦਰਵਾਜ਼ੇ, ਗੇਟ ਇਹਨਾਂ ਤੇ ਇਹ ਤਾਂ ਹੁੰਦਾ ਨਹੀਂ ਵੀ ਲੋਕ ਲਾਏ ਹੁੰਦੇ ਸਾਰਿਆਂ ਨੇ, ਔਰ ਇਸੇ ਤਰੀਕੇ ਨਾਲ ਹੀ ਰਾਤ ਆਉਂਦੇ ਆ ਔਰ ਇੱਥੋਂ ਸਮਾਨ ਲੈ ਕੇ ਫਰਾਰ ਹੋ ਜਾਂਦੇ ਆ। ਬਾਈ ਜੀ, ਨਾਮ ਕੀ ਤੁਹਾਡਾ?
ਤਰਲੋਚਨ ਸਿੰਘ ਜੀ।
ਤਰਲੋਚਨ ਜੀ, ਕਿੰਨੇ ਕੁ ਕੋਈ ਪਤਾ ਲੱਗਿਆ ਕਦੋਂ ਕੁ ਦੀ ਗੱਲ ਆ ਜਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਤੁਸੀਂ ਜਿਵੇਂ ਕਹਿੰਦੇ?
ਸਾਨੂੰ ਪਹਿਲਾਂ ਕੁਛ ਨਹੀਂ ਪਤਾ ਲੱਗਾ ਜੀ। ਸਵੇਰੇ ਜਦੋਂ ਮਤਲਬ ਦੇਖਿਆ ਕੈਮਰੇ ਦੇ ਵਿੱਚ 12 ਵੱਜ ਗਏ 5 ਮਿੰਟ ਤੇ ਬੰਦਾ ਜਿਹੜਾ ਉਹ ਐਂਟਰ ਕੀਤਾ ਹੈ, ਮੂੰਹ ਬੰਨਿਆ ਹੋਇਆ ਚਿੱਟੇ ਕੱਪੜੇ ਨਾਲ, ਉੱਤੋਂ ਸਿਰ ਵੀ ਚਿੱਟੇ ਕੱਪੜੇ ਨਾਲ ਢਕਿਆ ਹੋਇਆ ਹੈ। ਤੇ ਉਹ ਐਂਟਰ ਕੀਤਾ ਹੈ ਤੇ ਐਂਟਰ ਕਰਕੇ ਤੇ ਉਹਨੇ ਸਾਰਾ ਜੋ ਵੀ ਕੁਛ ਚੋਰੀ ਕਰਨਾ ਸੀ ਕਰ ਲਿਆ। ਉਸ ਤੋਂ ਬਾਅਦ ਮੈਂ ਸਵੇਰੇ ਜਦੋਂ ਵੀ ਉੱਠਿਆ ਆ, ਉੱਠ ਕੇ ਤੇ ਦੇਖਿਆ, ਇੱਕ ਕਮਰੇ ਦੇ ਵਿੱਚ ਦੇਖਿਆ ਤੇ ਉਹ ਮੈਂ ਇਹ ਸੋਚਿਆ ਵੀ ਖਰੇ ਵੀ ਵੈਸੇ ਕੋਈ ਬੱਚਿਆਂ ਨੇ ਕਰ ਦਿੱਤਾ ਹੈ। ਤੇ ਦੂਜੇ ਕਮਰੇ ਦੇ ਵਿੱਚ ਵੇਖਿਆ ਤੇ ਫਿਰ ਤੀਜੇ ਕਮਰੇ 'ਚ ਦੇਖਿਆ ਤੇ ਫਿਰ ਸਾਰਿਆਂ ਦੇ ਵਿੱਚ ਖਿਲਾਰਾ ਪਿਆ ਆ। ਤੇ ਫਿਰ ਮੈਨੂੰ ਵੀ ਇਸ ਚੀਜ਼ ਦੀ ਸਮਝ ਆ ਗਈ ਵੀ ਅਸੀਂ ਵੀ ਲੁੱਟੇ ਗਏ ਹਾਂ।
ਸਮਾਨ ਕਿੰਨਾ ਕੁ, ਕਿਹੜੀ ਕਿਹੜੀ ਚੀਜ਼ ਚੋਰੀ ਹੋਈ ਹੈ?
ਸਾਡਾ ਦੀ ਇੱਕ ਇਹਨਾਂ ਦੀ ਮੰਮੀ ਦੀ ਕੰਨਾਂ ਦੀਆਂ ਵਾਲੀਆਂ ਸੀਗੀਆਂ, ਮੁੰਦਰੀ ਸੀਗੀ ਤੇ ਇੱਕ ਨਥਲੀ ਸੀ, 8000 ਰੁਪਈਆ ਨਗਦੀ ਸੀਗਾ ਜੀ। ਹਾਂਜੀ।
ਅੱਛਾ, ਇਹ ਮਤਲਬ ਕਾਫੀ ਟਾਈਮ ਲੱਗੇ ਰਹੇ ਲੱਗਦਾ ਇਹ ਸਮਾਨ ਖਿਲਾਰੇ ਨੂੰ ਦੇਖਿਆ?
ਹਾਂਜੀ, ਕਾਫੀ ਕਾਫੀ ਟਾਈਮ ਲਾ ਕੇ ਗਏ ਨੇ।
ਅੱਛਾ।
ਹਾਂਜੀ।
ਇਹ ਹੁਣ ਕੋਈ ਸ਼ੱਕ ਸ਼ੁਕ ਹੈ, ਕੋਈ ਬੰਦਾ, ਮਤਲਬ ਕੋਈ ਭੇਤੀ ਬੰਦਾ ਜਾਂ ਕਿਵੇਂ, ਕੋਈ ਪਿੰਡ ਦਾ ਜਾਂ ਕੋਈ, ਕਿਉਂਕਿ ਇੰਨਾ ਇਸ ਤਰੀਕੇ ਨਾਲ ਚੋਰੀ ਕਰਕੇ ਜਾਣਾ ਕਿਤੇ ਨਾ ਕਿਤੇ ਵੀ ਪਿੰਡ ਦੇ ਵਿੱਚ।
ਨਹੀਂ, ਇਸ ਤਰ੍ਹਾਂ ਕੋਈ ਆਪਾਂ ਕਿਸੇ ਤੇ ਕਿਵੇਂ ਸ਼ੱਕ ਕਰ ਸਕਦੇ ਹਾਂ, ਨਾ ਹੀ ਸਾਨੂੰ ਵੀ ਇਸ ਚੀਜ਼ ਬਾਰੇ ਪਤਾ ਵੀ ਕੌਣ ਇਹ ਆਇਆ ਹੈ ਤੇ ਕੌਣ ਚੋਰੀ ਕਰਕੇ ਚਲਾ ਗਿਆ ਹੈ।
ਜਿਵੇਂ ਤੁਸੀਂ ਕਿਹਾ ਵੀ ਕੋਈ ਸਪਰੇਅ ਵਗੈਰਾ ਜਾਂ ਕੋਈ ਬੇਹੋਸ਼ੀ ਵਾਲੀ ਦਵਾਈ ਪਾਈ ਗਈ ਹੋਏਗੀ, ਉਹ ਕਿਵੇਂ ਸ਼ੰਕਾ ਹੋਈ ਤੁਹਾਨੂੰ, ਕਿਵੇਂ ਸ਼ੱਕ ਲੱਗਦਾ ਵੀ ਤੁਹਾਡੇ ਦੇ ਬੇਹੋਸ਼ੀ?
ਸ਼ੰਕਾ ਹੈ ਜੀ, ਜਦੋਂ ਮਤਲਬ ਕਿ ਸਵੇਰੇ ਮੈਂ ਉੱਠਿਆ ਵੀ ਜਿਵੇਂ ਵੀ ਪਹਿਲਾਂ ਰੂਟੀਨ ਦੇ ਵਿੱਚ ਉੱਠਦੇ ਹਾਂ, ਉਸ ਹਿਸਾਬ ਨਾਲ ਜਿਹੜਾ ਸਿਰ ਜਿਹੜਾ ਉਹ ਬਹੁਤ ਜ਼ਿਆਦਾ ਭਾਰੀ ਸੀ। ਬੱਚਿਆਂ ਨੂੰ ਵੀ ਉਠਾਇਆ ਜਦੋਂ ਮੈਂ, ਤੇ ਬੱਚੇ ਵੀ ਕਹਿਣ ਸਾਨੂੰ ਮਤਲਬ ਕਿ ਘਬਰਾਹਟ ਹੁੰਦੀ ਹੈ। ਫਿਰ ਇਹਨਾਂ ਨੂੰ ਨਿੰਬੂ ਪਾਣੀ ਬਣਾ ਕੇ ਦਿੱਤਾ, ਕੁਛ ਬੈਟਰ ਫੀਲ ਕੀਤਾ ਇਹਨਾਂ ਨੇ।
ਤੇ ਇਸੇ ਚੀਜ਼ ਤੋਂ ਲੱਗਦਾ ਵੀ ਕੋਈ ਮਤਲਬ ਕਿ ਸਾਡੇ ਤੇ ਵੀ ਕੋਈ ਨਾ ਕੋਈ ਛਿੜਕਾਅ ਕੀਤਾ ਗਿਆ ਤੇ ਤਾਂ ਹੀ, ਨਹੀਂ ਤਾਂ ਕਿਸੇ ਨਾ ਕਿਸੇ ਚੀਜ਼ ਦਾ ਤਾਂ ਪਤਾ ਲੱਗਦਾ। ਉੱਤੋਂ ਮੌਂਟੀ ਦਾ ਗੇਟ ਖੁੱਲ੍ਹਾ ਜੀ।
ਅੱਛਾ।
ਤੇ ਇਹ ਅਲਮਾਰੀ ਖੋਲ੍ਹੀ ਹੈ, ਕੋਈ ਨਾ ਕੋਈ ਖੜਕਾ ਮਤਲਬ ਕਿ ਆਉਂਦਾ ਹੈ, ਇਸ ਚੀਜ਼ ਦਾ ਪਤਾ ਲੱਗਦਾ ਹੈ।
ਹੂੰ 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 ਇਹ ਕੋਈ ਲੱਗਦਾ ਕੋਈ ਸ਼ੱਕ ਸ਼ੁਕ?
ਹਾਂਜੀ।
ਨਹੀਂ, ਇੱਦਾਂ ਤਾਂ ਕਿਸੇ ਤੇ ਸ਼ੱਕ ਤਾਂ ਨਹੀਂ ਅਸੀਂ ਕਰ ਸਕਦੇਗੇ। ਬਾਕੀ ਜਿਹੜੇ ਚੋਰ ਆਏ ਨੇ ਘਰ ਦੇ ਵਿੱਚ, ਬੜੇ ਬੇਧੜਕ ਹੋ ਕੇ ਆਏ ਨੇ, ਇੰਨੇ ਨਿਡਰ, ਕਿਉਂਕਿ ਉਹਨਾਂ ਨੇ ਪਹਿਲੋਂ ਅਲਮਾਰੀਆਂ ਫਰੋਲੀਆਂ, ਬੱਚਿਆਂ ਦੇ ਡਾਕੂਮੈਂਟ ਸੀਗੇ ਘਰੇ, ਸਰਟੀਫਿਕੇਟ ਐਰਾ ਵਗੈਰਾ, ਉਹ ਫਰੋਲ ਗਏ। ਫਿਰ ਦੂਜੇ ਕਮਰੇ 'ਚ ਗਏ, ਦੁਕਾਨ 'ਚ ਵੀ ਗਏ, ਇੱਥੋਂ ਤੱਕ ਕਿ ਫਰਿੱਜ ਖੋਲ ਕੇ ਉਹਦੇ ਵਿੱਚੋਂ ਸੇਬ ਕੱਢੇ।
ਅੱਛਾ।
ਸੇਬ ਕੱਢ ਕੇ ਉੱਤੇ ਛੱਤ 'ਤੇ ਬਹਿ ਕੇ ਉਹਨਾਂ ਸੇਬ ਖਾਧੇ ਤੇ ਅੰਦਰੋਂ ਫਰਿੱਜ, ਕਿਉਂਕਿ ਕਰਿਆਨੇ ਦੀ ਦੁਕਾਨ ਇਹਨਾਂ ਦੀ, ਤੇ ਕੋਲਡ ਡਰਿੰਕ ਕੱਢੇ, ਕੋਲਡ ਡਰਿੰਕ ਵੀ ਉੱਤੇ ਬਹਿ ਕੇ ਪੀ ਕੇ ਬੜੇ ਬੇਧੜਕ ਹੋ ਕੇ।
ਜਾਣੀ ਕਿ ਲੁੱਟ ਲੁੱਟ ਕੇ ਸਾਰਾ ਕੁਝ, ਫਿਰ ਪਾਰਟੀ ਕੀਤੀ ਜਾਣ ਲੱਗੇ, ਕੋਲਡ ਡਰਿੰਕ ਪੀਤੀ, ਸੇਬ ਕੱਟੇ, ਔਰ ਉਹ ਵੀ ਇੱਥੇ ਇਸੇ ਛੱਤ ਤੇ ਹੀ।
ਇਸੇ ਛੱਤ ਤੇ, ਇਸੇ ਘਰ ਦੇ ਵਿੱਚ ਹੀ ਉਹਨਾਂ ਬਹਿ ਕੇ ਕੋਲਡ ਡਰਿੰਕ ਪੀਤੇ ਆ, ਸੇਬ ਖਾਧੇ ਆ, ਯਾਨੀ ਕਿ ਬੇਧੜਕ ਹੋ ਕੇ ਪੂਰੇ ਆਏ ਨੇ। ਇੰਨੇ ਨਿਡਰ ਹੋ ਕੇ ਪਹਿਲੀ ਵਾਰ ਵੇਖੇ ਚੋਰ ਇਹੋ ਜਿਹੇ।
ਹੂੰ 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 ਹੂੰ। ਅੱਛਾ, ਪਹਿਲਾਂ ਵੀ ਕਦੇ ਪਿੰਡ ਦੇ ਵਿੱਚ ਇਹੋ ਜਿਹੀ ਘਟਨਾ ਕਦੇ ਵਾਪਰੀ ਲੱਗਦਾ?
ਹਾਂ, ਇਹ ਆਪਣਾ ਪਿਛਲੇ ਸਾਲ ਹੀ ਨਾ ਚਾਚਾ ਜੀ, ਪਿਛਲੇ ਸਾਲ ਮੇਰੇ ਆਪਦੇ ਘਰੇ ਹੋਏ ਸੀਗੇ ਤੇ ਮੈਂ ਸੁੱਤੇ ਪਏ ਸੀਗੇ, ਕਿਉਂਕਿ ਮੈਂ ਤਾਂ ਡਿਊਟੀ ਕਰਦਾ ਆ, ਮੈਂ ਤੜਕੇ 3:30 ਵਜੇ ਡੇਲੀ ਉੱਠਦਾ ਹੁੰਦਾ ਤੇ ਉਹ ਅਲਾਰਮ ਲਾ ਕੇ ਸੁੱਤਾ ਤੇ ਮੈਂ ਦੂਜਾ ਮੋਬਾਈਲ ਸਰਾਣੇ ਰੱਖਿਆ ਹੁੰਦਾ ਤੇ ਜਦੋਂ ਮੈਂ 3:45 ਉੱਠਿਆ, ਮੈਨੂੰ ਵੇਖਿਆ ਵੀ ਟਾਈਮ ਜ਼ਿਆਦਾ ਹੋ ਗਿਆ ਲੱਗਦਾ, ਤੇ ਮੈਂ ਹੱਥ ਮਾਰਿਆ ਤਾਂ ਮੇਰੇ ਸਰਾਣੇ ਮੋਬਾਈਲ ਹੀ ਨਹੀਂ। ਤੇ ਮੈਂ ਨਾਲ ਘਰ ਦੀ ਨੂੰ ਪੁੱਛਿਆ ਵੀ ਮੋਬਾਈਲ, ਤੇ ਉਹ ਕਹਿੰਦੀ ਇੱਥੇ ਹੀ ਪਿਆ ਹੋਣਾ। ਜਾ ਕੋ ਲਾਈਟ ਜਗਾਈ, ਅੰਦਰ ਮੋਬਾਈਲ ਨਹੀਂ ਲੱਭਾ। ਤੇ ਮੈਂ ਆਖਿਆ ਯਾਰ, ਗੁੜੀਆ ਨੂੰ ਪੁੱਛਿਆ, ਪੁੱਤ ਤੇਰਾ ਮੋਬਾਈਲ ਕਿੱਥੇ ਆ? ਕਹਿੰਦੀ ਮੇਰਾ ਸਰਾਣੇ ਹੈ। ਜੇ ਉਹਦਾ ਸਰਾਣੇ ਵੇਖੋ, ਉਹਦਾ ਵੀ ਹੈ ਨਹੀਂ। ਤੇ ਸਾਡੇ ਦੋ ਮੋਬਾਈਲ ਚੋਰੀ ਹੋ ਗਏ ਤੇ ਛੱਤ ਵੇਖੋ ਤੇ ਮੌਂਟੀ ਦਾ ਗੇਟ ਖੁੱਲ੍ਹਾ ਸੀ।
ਛੱਤ ਥਾਣੀ ਚੋਰ ਆ ਕੇ ਲੈ ਗਿਆ ਸਾਰਾ?
ਉੱਤੋਂ ਲੈ ਗਿਆ। ਵੱਡੇ ਭਰਾ ਨੂੰ ਫੋਨ ਲਾਇਆ, ਇਹ ਛੋਟਾ ਮਾਤਾ ਵਾਲਾ ਮੋਬਾਈਲ ਸੀਗਾ ਘਰੇ, ਉਧਰੋਂ ਫੋਨ ਲਾਇਆ ਚਾਚੇ ਦੇ ਘਰੋਂ, ਨਾਲ ਚਾਚੇ ਦਾ ਘਰ ਹੈ, ਉਧਰੋਂ ਉੱਠੇ ਤੇ ਉਹਨਾਂ ਦਾ ਵੀ ਦੋ ਤਿੰਨ ਮੋਬਾਈਲ ਤੇ 5000 ਨਗਦ ਦੋਨਾਂ ਦਾ ਵੀ ਚੁੱਕ ਕੇ ਲੈ ਗਏ।
ਜਾਣੀ ਕਿ ਚਲੋ ਇਹ ਘਟਨਾ ਪਹਿਲਾਂ ਵੀ ਹੋਈ ਆ, ਪਰ ਆ ਜਿਹੜੀ ਇਹੋ ਜਿਹੀ ਘਟਨਾ ਜਿਹੜੀ ਆ ਬੇਹੋਸ਼ ਕਰਕੇ, ਇਹ ਤਾਂ ਮਤਲਬ ਹੈਰਾਨੀਜਨਕ ਆ।
ਇਹ ਹੈਰਾਨੀਜਨਕ ਹੈ ਜੀ। ਇਹ ਪਹਿਲੀ ਵਾਰ ਹੋਈ ਹੈ ਵੀ 2-2.5 ਘੰਟੇ ਉਹਨਾਂ ਘਰੇ ਲਾਏ ਆ ਤੇ ਲਾਈ ਵੀ ਇੰਨਾ ਟਾਈਮ ਲੱਗ ਗਿਆ ਉਹਨਾਂ ਨੂੰ ਵੀ, ਕਿਉਂਕਿ ਇਹਨਾਂ ਨੂੰ ਬੇਹੋਸ਼ ਕਰਕੇ, ਇਹਨਾਂ ਨੂੰ ਤਾਂ ਸੁਰਤ ਹੀ ਨਹੀਂ। ਇਹ ਨਾਲੇ ਨਿਤਨੇਮ ਕਰਨ ਵਾਲਾ ਬੰਦਾ, ਇਹ ਤਾਂ ਤੜਕੇ ਉੱਠ ਪੈਂਦਾ, ਇਹ ਰਾਤ ਨੂੰ ਵੀ 2 ਵਜੇ ਉੱਠਦਾ ਦੋ ਵਾਰੀ, ਤੇ ਤੜਕੇ 3 ਵਜੇ ਤਾਂ ਵੈਸੇ ਹੀ ਉੱਠ ਕੇ ਨਿਤਨੇਮ ਕਰਨਾ ਹੁੰਦਾ ਇਹਨੇ, ਤੇ ਇਹਦੇ ਕੋਲ ਨਹੀਂ ਉੱਠਿਆ ਗਿਆ ਗਾ। ਇਹ ਪਹਿਲੀ ਵਾਰ ਹੋਇਆ।
ਇਹ ਨੁਕਸਾਨ ਸੋਨਾ ਤੇ ਪੈਸੇ ਸਾਰਾ ਪਾ ਕੇ ਕਿੰਨਾ ਕੁ ਰੁਪਈਏ ਬਣਦੇ ਆ ਨੁਕਸਾਨ?
1.5-2 ਲੱਖ ਰੁਪਏ ਦੇ ਏੜ ਗੇੜ 'ਚ ਸਮਾਨ ਹੈਗਾ ਜੀ।
ਸਮਾਨ ਹੈਗਾ।
ਹਾਂਜੀ।
ਪੈਸੇ ਕਿੰਨੇ ਸੀ ਟੋਟਲ ਕੈਸ਼?
ਪੈਸੇ 8000 ਰੁਪਇਆ ਕੈਸ਼ ਸੀਗਾ, ਬਾਕੀ ਗਹਿਣਾ ਚਾਂਦੀ ਦੇ ਗਹਿਣੇ ਸੀਗੇ, ਚਾਂਦੀ ਦੇ ਗਹਿਣੇ ਕਾਫੀ ਸੀਗੇ ਜੀ ਤੇ ਸੋਨਾ ਸੀਗਾ।
ਆਹ ਵੇਖ ਲਓ ਇਹਨਾਂ ਦੀ ਕਰਤੂਤ, ਚੋਰੀ ਕੀਤੀ, ਪਹਿਲਾਂ ਲੁੱਟਿਆ, ਫਿਰ ਇੱਥੇ ਬਹਿ ਕੇ ਆਰਾਮ ਦੇ ਨਾਲ ਪਾਰਟੀ ਕੀਤੀ, ਇੱਥੇ ਪੌੜੀਆਂ ਤੇ ਬਹਿ ਕੇ ਆਹ ਠੰਡੇ ਠੁੰਡੇ ਪੀ ਕੇ, ਇਹ ਤੋਂ ਸੇਬ ਸੂਬ ਖਾ ਕੇ, ਔਰ ਇਸ ਤੋਂ ਬਾਅਦ ਦੱਸਦੇ ਵੀ ਇਧਰੋਂ ਦੀ ਸ਼ੱਕ ਆ ਵੀ ਇਧਰੋਂ ਦੀ ਸ਼ਾਇਦ ਉਹ ਆ ਨੀਵੀਂ ਦੁਕਾਨ ਹੈਗੀ ਇੱਕ ਨਾਲ ਛੱਤ, ਇਧਰੋਂ ਦੀ ਸ਼ਾਇਦ ਹੋ ਸਕਦਾ ਉਹ ਭੱਜੇ ਹੋਣ। ਇਹ ਹਾਲਾਤ ਨੇ। ਇਸ ਤਰੀਕੇ ਨਾਲ ਇੱਥੇ ਇਸ ਪਿੰਡ ਦੇ ਵਿੱਚ ਇਸ ਘਟਨਾ ਨੂੰ ਚੋਰਾਂ ਨੇ ਅੰਜਾਮ ਦਿੱਤਾ। ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਨਿਧੜਕ ਹੋ ਕੇ ਇਹ ਬੰਦੇ ਆਉਂਦੇ ਨੇ। ਇੱਕ ਆ, ਦੋ ਆ, ਤਿੰਨ ਆ, ਇਹ ਨਹੀਂ ਕਲੀਅਰ ਹੋਇਆ, ਲੇਕਿਨ ਇੱਕ ਸੀਸੀਟੀਵੀ ਦੇ ਵਿੱਚ ਜ਼ਰੂਰ ਆਇਆ, ਉਹ ਵੀ ਗੁਆਂਢੀਆਂ ਦੇ ਕੈਮਰੇ 'ਚ। ਔਰ ਦਲੇਰੀ ਵੇਖੋ ਉਹਨਾਂ ਦੀ ਕਿੰਨੀ ਕਿ ਪੂਰਾ ਪਿੰਡ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਡਰ ਵੀ ਪਿੰਡ ਦੇ ਵਿੱਚ ਅਸੀਂ ਫੜੇ ਜਾਵਾਂਗੇ। ਔਰ ਇੱਥੇ ਸੁੱਤੇ ਪਏ ਪਰਿਵਾਰ ਦੇ ਉੱਪਰ ਕੋਈ ਸਪਰੇਅ ਛਿੜਕੀ, ਕੀ ਕੀਤਾ, ਪਰਿਵਾਰ ਬੇਹੋਸ਼ ਰਿਹਾ, ਉੱਠਿਆ ਨਹੀਂ ਪੂਰੀ ਰਾਤ। ਸਵੇਰੇ ਜਦੋਂ ਉੱਠਿਆ ਉਦੋਂ ਸਿਰ ਦਰਦ ਹੋ ਰਹੀ ਸੀ ਔਰ ਘਬਰਾਹਟ ਹੋ ਰਹੀ ਸੀ। ਕਮਰੇ ਦੇ ਵਿੱਚੋਂ ਸਮਾਨ ਕੱਢਿਆ, ਇਧਰੋਂ ਕੱਢਿਆ, ਡੇਢ ਦੋ ਘੰਟੇ ਕਹਿੰਦੇ ਵੀ ਲਾਏ। ਔਰ ਐਡੇ ਕੁ ਬੇਸ਼ਰਮ ਚੋਰ ਆ ਕਿ ਇੱਥੋਂ ਇਹਨਾਂ ਦੀ ਫਰਿੱਜ ਚੋਂ ਠੰਡੇ ਚੱਕੇ, ਇੱਥੋਂ ਹੀ ਉਹਨਾਂ ਨੇ ਐਪਲ ਚੱਕੇ ਔਰ ਸੇਬ ਫੜ ਕੇ ਇੱਧਰ ਨਾਲ ਉੱਤੇ ਵੇਖ ਲਓ, ਇੱਥੇ ਛੱਤ ਤੇ ਬਹਿ ਕੇ, ਆ ਸਾਹਮਣੇ ਇੱਥੇ ਬਹਿ ਕੇ ਉਹ ਨਾਲ ਸੇਬ ਕੱਟ ਕੇ ਖਾਂਦੇ ਰਹੇ ਔਰ ਨਾਲ ਠੰਡੇ ਪੀਂਦੇ ਰਹੇ। ਜਾਣੀ ਕਿ ਚੋਰੀ ਚਾਰੀ ਕਰਨ ਤੋਂ ਬਾਅਦ ਉਹਨਾਂ ਨੇ ਪਾਰਟੀ ਕੀਤੀ, ਇੰਜੋਏ ਕੀਤਾ, ਉਸ ਤੋਂ ਬਾਅਦ ਗਏ। ਪਰ ਹੁਣ ਦੇਖਣਾ ਹੋਵੇਗਾ ਕਿ ਫਿਰੋਜ਼ਪੁਰ ਦੀ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਫੜ ਕੇ ਟਰੇਸ ਕਰ ਲੈਂਦੀ ਆ। ਫਿਰੋਜ਼ਪੁਰ ਦਾ ਸੈਦਾਂ ਵਾਲਾ ਇਹ ਪਿੰਡ ਆ ਔਰ ਥਾਣਾ ਕੁੱਲਗੜ੍ਹੀ ਆ। ਹੁਣ ਦੇਖਣਾ ਹੋਵੇਗਾ, ਫਿਰੋਜ਼ਪੁਰ ਦੀ ਪੁਲਿਸ ਨੂੰ ਕਹਿੰਦੇ ਵੀ ਇਤਲਾਹ ਤਾਂ ਦਿੱਤੀ ਆ, ਕਦੋਂ ਤੱਕ ਫਿਰੋਜ਼ਪੁਰ ਦੀ ਪੁਲਿਸ ਇਸ ਗਰੋਹ ਨੂੰ, ਇਹਨਾਂ ਲੁਟੇਰਿਆਂ ਨੂੰ ਟਰੇਸ ਕਰ ਲੈਂਦੀ ਆ ਜਾਂ ਹੋਰ ਵੀ ਲੋਕ ਆਉਣ ਵਾਲੇ ਸਮੇਂ 'ਚ ਇਹਨਾਂ ਚੀਜ਼ਾਂ ਤੋਂ ਬਚ ਸਕਣਗੇ। ਔਰ ਅਸੀਂ ਵੀ ਕਹਿੰਦੇ ਲੋਕਾਂ ਨੂੰ ਕਿ ਆਪਣਾ ਧਿਆਨ ਦੇ ਨਾਲ ਲੋਕ ਲੂਕ ਲਾ ਕੇ, ਦਰਵਾਜ਼ੇ ਲਾ ਕੇ ਆਪਣਾ ਧਿਆਨ ਦੇ ਨਾਲ ਸੌਵੋ, ਆਸਾ-ਪਾਸਾ ਵੇਖ ਕੇ, ਇਹ ਨਾ ਹੋਵੇ ਕਿਤੇ ਅਗਲੇ ਸ਼ਿਕਾਰ ਤੁਸੀਂ ਬਣ ਜਾਓ। ਤੁਹਾਨੂੰ ਕੀ ਲੱਗਦਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੀ ਰਾਏ ਵੀ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਆਹ ਵੇਖ ਲਓ ਇਹਨਾਂ ਦੀ ਕਰਤੂਤ, ਚੋਰੀ ਕੀਤੀ, ਪਹਿਲਾਂ ਲੁੱਟਿਆ, ਫਿਰ ਇੱਥੇ ਬਹਿ ਕੇ ਆਰਾਮ ਦੇ ਨਾਲ ਪਾਰਟੀ ਕੀਤੀ, ਇੱਥੇ ਪੌੜੀਆਂ ਤੇ ਬਹਿ ਕੇ ਆਹ ਠੰਡੇ ਠੁੰਡੇ ਪੀ ਕੇ, ਇੱਥੋਂ ਸੇਬ ਸੂਬ ਖਾ ਕੇ। ਔਰ ਇਸ ਤੋਂ ਬਾਅਦ ਦੱਸਦੇ ਵੀ ਇਧਰੋਂ ਦੀ ਸ਼ੱਕ ਆ ਵੀ ਇਧਰੋਂ ਦੀ ਸ਼ਾਇਦ ਉਹ ਆ ਨੀਵੀਂ ਦੁਕਾਨ ਹੈਗੀ ਇੱਕ ਨਾਲ ਛੱਤ, ਇਧਰੋਂ ਦੀ ਸ਼ਾਇਦ ਹੋ ਸਕਦਾ ਉਹ ਭੱਜੇ ਹੋਣ। ਇਹ ਹਾਲਾਤ ਨੇ। ਇਸ ਤਰੀਕੇ ਨਾਲ ਇੱਥੇ ਇਸ ਪਿੰਡ ਦੇ ਵਿੱਚ ਇਸ ਘਟਨਾ ਨੂੰ ਚੋਰਾਂ ਨੇ ਅੰਜਾਮ ਦਿੱਤਾ।